ਇੱਕ ਦੇਸ਼ ਦਾ ਰਾਜਾ ਜਿਹਨੂੰ ਇਹ ਪਤਾ ਲੱਗਦਾ ਵੀ ਦੂਸਰੇ ਦੇਸ਼ ਨੇ ਮੇਰੇ ਤੇ ਹਮਲਾ ਕਰ ਦਿੱਤਾ, ਥੋੜ੍ਹੀ ਦੇਰ ਨੂੰ ਫੌਜਾਂ ਆ ਰਹੀਆਂ ਨੇ। ਹੁਣ ਉਹ ਰਾਜੇ ਨੂੰ ਪਤਾ ਵੀ ਮੇਰੇ ਕੋਲ ਫੌਜ ਵੀ ਥੋੜ੍ਹੀ ਹੈ, ਮੇਰੇ ਕੋਲ ਤਾਕਤ ਘੱਟ ਹੈ, ਮੈਂ ਮੁਕਾਬਲਾ ਨਹੀਂ ਕਰ ਸਕਦਾ, ਸਾਹਮਣੇ ਫੌਜ ਵੀ ਜ਼ਿਆਦਾ ਹੈ, ਉਹਨਾਂ ਕੋਲ ਤਾਕਤ ਜ਼ਿਆਦਾ ਹੈ, ਇਸ ਕਰਕੇ ਮੇਰਾ ਹਾਰਨਾ ਲਾਜ਼ਮੀ ਹੈ। ਹੁਣ ਰਾਜਾ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਵੀ ਕੀ ਕਰੀਏ, ਹਾਰ ਮੰਨ ਲਈਏ, ਵੀ ਸਾਨੂੰ ਪਤਾ ਹੈ ਵੀ ਸਾਹਮਣੇ ਵਾਲੇ ਦੀ ਫੌਜ ਸਾਡੇ ਨਾਲੋਂ ਕਈ ਗੁਣਾ ਹੈ, ਸਾਡੇ ਨਾਲੋਂ ਜ਼ਿਆਦਾ ਤਾਕਤਵਰ ਹੈ, ਤੇ ਆਪਾਂ ਆਪਣਾ ਨੁਕਸਾਨ ਕਰਾਉਣ ਦੀ ਬਜਾਏ ਆਪਾਂ ਕਿਉਂ ਨਾ ਹਾਰ ਸਵੀਕਾਰ ਕਰ ਲਈਏ। ਆਪਾਂ ਕਹਿ ਦਿੰਦੇ ਵੀ ਅਸੀਂ ਹਾਰ ਮੰਨਦੇ ਹਾਂ, ਨਾ ਸਾਡਾ ਨੁਕਸਾਨ ਹੋਵੇਗਾ। ਤਾਂ ਵਜ਼ੀਰ ਸਿਆਣਾ ਸੀ, ਉਹਨੇ ਆਖਿਆ ਕੋਈ ਗੱਲ ਨਹੀਂ, ਮੈਂ ਇੱਕ ਐਸੇ ਵਿਅਕਤੀ ਨੂੰ ਜਾਣਦਾ ਵਾਂ ਜਿਹੜਾ ਰਿੱਧੀਆਂ ਸਿੱਧੀਆਂ ਕਰਾਮਾਤਾਂ ਦਾ ਮਾਲਕ ਹੈ, ਆਪਾਂ ਉਸ ਕੋਲ ਚੱਲਦੇ ਹਾਂ, ਉਹਦਾ ਬੜਾ ਨਾਮ ਹੈ ਤੇ ਉਹ ਸਾਨੂੰ ਕੋਈ ਨਾ ਕੋਈ ਹੱਲ ਜ਼ਰੂਰ ਦੱਸੇਗਾ, ਕਿਉਂਕਿ ਉਹਨੂੰ ਰੱਬ ਤੇ ਬੜਾ ਵਿਸ਼ਵਾਸ ਹੈ। ਹੁਣ ਉਹ ਰਾਜਾ ਆਪਣੇ ਵਜ਼ੀਰ ਦੇ ਨਾਲ ਉਸ ਫਕੀਰ ਕੋਲ ਗਿਆ, ਉਹਨੇ ਸਾਰੀ ਗੱਲ ਸੁਣੀ ਤੇ ਉਹਨੇ ਇੱਕੋ ਗੱਲ ਆਖੀ, ਕਹਿਣ ਲੱਗਾ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਬਸ ਆ ਇੱਕ ਸਿੱਕਾ ਤੁਹਾਨੂੰ ਦੇਣਾ, ਇਸ ਸਿੱਕੇ ਨੂੰ ਤੁਸੀਂ ਉੱਤੇ ਉਛਾਲਣਾ ਤੇ ਥੱਲੇ ਸੁੱਟਣਾ। ਜੇ ਤੇ ਸਮਝੋ ਸਿੱਕੇ ਦਾ ਸੱਜਾ ਪਾਸਾ ਉੱਤੇ ਆ ਜਾਂਦਾ ਤੇ ਜਿੱਤ ਆਪਣੀ ਹੈ, ਤੇ ਜੇ ਖੱਬਾ ਪਾਸਾ ਹੋਇਆ ਤੇ ਹਾਰ ਆਪਣੀ ਹੈ। ਰਾਜੇ ਨੇ ਆਖਿਆ ਅੱਛਾ। ਜਦੋਂ ਵਗਾਇਆ ਸਿੱਕਾ, ਸੱਜਾ ਪਾਸਾ ਆ ਗਿਆ, ਮਾਨੋ ਰਾਜਾ ਅੱਧੀ ਜੰਗ ਉਦੋਂ ਹੀ ਜਿੱਤ ਗਿਆ। ਕਹਿਣ ਲੱਗਾ ਬਸ ਹੁਣ ਆਪਾਂ ਵੇਖ ਲਾਂਗੇ। ਹੁਣ ਕਹਿੰਦੇ ਵੀ ਜਦੋਂ ਮੈਦਾਨੇ ਜੰਗ ਵਿੱਚ ਮੁਕਾਬਲਾ ਹੋਇਆ ਨਾ, ਤੇ ਇਹਦੀ ਥੋੜ੍ਹੀ ਫੌਜ ਵੀ ਉਹਦੇ ਤੇ ਜਿੱਤ ਪ੍ਰਾਪਤ ਕਰ ਗਈ। ਹੁਣ ਇਹ ਜਿੱਤ ਕੇ ਆਇਆ ਤੇ ਇਹਨੇ ਆਖਿਆ ਉਸ ਫਕੀਰ ਦਾ ਧੰਨਵਾਦ ਕਰੀਏ ਜਿਹਨੇ ਰੱਬ ਦੇ ਦਰ ਤੇ ਸਾਡੀ ਅਰਜ਼ੀ ਲਾਈ। ਜਦੋਂ ਫਕੀਰ ਕੋਲ ਆਏ, ਉਹਦਾ ਧੰਨਵਾਦ ਕੀਤਾ, ਉਹ ਆਂਦੇ ਮੇਰਾ ਧੰਨਵਾਦ ਨਾ ਕਰੋ, ਧੰਨਵਾਦ ਤੇ ਸਿੱਕੇ ਦਾ ਕਰੋ। ਕਿਉਂ? ਕਹਿਣ ਲੱਗੇ ਸਿੱਕੇ ਵਿੱਚ ਕੀ ਸੀ? ਸਾਰਾ ਕਮਾਲ ਹੀ ਸਿੱਕੇ ਦਾ ਸੀ। ਐਸਾ ਕੀ ਕਮਾਲ ਸੀ?
ਉਹ ਫਕੀਰ ਕਹਿੰਦਾ ਵੀ ਜੇ ਤੁਸੀਂ ਨਾ ਵਗਾਉਂਦੇ ਤੇ ਸੱਜਾ ਪਾਸਾ ਨਾ ਆਉਂਦਾ ਤੇ ਤੁਹਾਡੀ ਜਿੱਤ ਪ੍ਰਾਪਤ ਨਹੀਂ ਸੀ ਹੋਣੀ। ਉਹਨੇ ਕਿਹਾ ਅੱਛਾ। ਜਦੋਂ ਉਹਨੇ ਸਿੱਕਾ ਚੁੱਕ ਕੇ ਵੇਖਿਆ ਤੇ ਉਹ ਸਿੱਕਾ ਦੋਵੇਂ ਪਾਸੇ ਇੱਕੋ ਜਿਹਾ ਸੀ। ਭਾਵ ਉਹ ਜਦੋਂ ਵੀ ਵਗਾਉਂਦੇ ਉਹ ਇੱਕੋ ਹੀ ਪਾਸਾ ਪੈਣਾ ਸੀ ਜਿਹਨੂੰ ਉਹਨੇ ਸੱਜਾ ਪਾਸਾ ਕਿਹਾ ਸੀ। ਭਾਵ ਦੋਵੇਂ ਪਾਸੇ ਇੱਕ ਹੀ ਸੀ। ਪਰ ਉਸ ਫਕੀਰ ਨੇ ਉਸ ਰਾਜੇ ਦੀ ਮੈਂਟਲਿਟੀ ਨੂੰ ਚੇਂਜ ਕਰਕੇ ਰੱਖ ਦਿੱਤਾ। ਉਹਦੇ ਮਨ ਵਿੱਚ ਇਹ ਵਿਚਾਰ ਭਰ ਦਿੱਤੀ ਵੀ ਤੂੰ ਜਿੱਤਣਾ ਹੈ, ਤੂੰ ਹਾਰਨਾ ਨਹੀਂ, ਤੇਰੀ ਜਿੱਤ ਨਿਸ਼ਚਿਤ ਹੈ। ਹੁਣ ਉਹਨੂੰ ਇਹ ਮਹਿਸੂਸ ਹੁੰਦਾ ਸੀ ਵੀ ਮੇਰੇ ਨਾਲ ਕੋਈ ਸ਼ਕਤੀ ਕੰਮ ਕਰ ਰਹੀ ਹੈ। ਜਦੋਂ ਮੈਦਾਨੇ ਜੰਗ ਵਿੱਚ ਸਿੰਘ ਲੜਦੇ ਸਨ ਨਾ, ਤੇ ਉਹਨਾਂ ਨੂੰ ਪਤਾ ਹੁੰਦਾ ਸੀ ਸਾਡੇ ਗੁਰੂ ਦਾ ਹੱਥ ਸਾਡੇ ਸਿਰ ਦੇ ਉੱਤੇ ਹੈ। ਇਸ ਕਰਕੇ ਉਹ ਸਵਾ ਸਵਾ ਲੱਖ ਨਾਲ ਵੀ ਲੜ ਪੈਂਦੇ ਸਨ। ਅੱਜ ਵੀ ਸਿੱਖ ਦੇ ਜ਼ਿਹਨ ਵਿੱਚ ਇਹ ਵਿਸ਼ਵਾਸ ਹੈ, ਜਿਨ੍ਹਾਂ ਦੇ ਨਹੀਂ ਹੈ ਉਹਨਾਂ ਨੂੰ ਹੋਣਾ ਚਾਹੀਦਾ ਹੈ। ਜਿਹੜੇ ਜਪਜੀ ਸਾਹਿਬ ਪੜ੍ਹਦੇ ਨੇ, ਨਿਤਨੇਮੀ ਨੇ, ਬਾਣੀ ਬਾਣੇ ਦੇ ਧਾਰਨੀ ਨੇ, ਉਹਨਾਂ ਨੂੰ ਵਿਸ਼ਵਾਸ ਹੈ। ਅੱਜ ਵੀ ਦਸ਼ਮੇਸ਼ ਪਿਤਾ ਦਾ ਹੱਥ ਸਾਡੇ ਸਿਰ ਦੇ ਉੱਤੇ ਹੱਥ ਹੈ, ਅੱਜ ਵੀ ਉਹਨਾਂ ਦੇ ਅੰਦਰ ਵਿਸ਼ਵਾਸ ਹੈ। ਤਾਂ ਇਹ ਮਨ ਦੇ ਕਮਜ਼ੋਰ ਪੱਖ ਨੂੰ ਗੁਰਬਾਣੀ ਮਜ਼ਬੂਤ ਕਰਦੀ ਹੈ, ਇਸ ਖਿੰਡੇ ਹੋਏ ਮਨ ਨੂੰ ਤਾਕਤ ਦਿੰਦੀ ਹੈ, ਮਨੁੱਖ ਦਾ ਮਨੋਬਲ ਡੋਲਣ ਨਹੀਂ ਦਿੰਦੀ।